ਸਹਾਇ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਪਾਤਸ਼ਾਹੀ ਦਾ ਧਿਆਨ ਖਾਲਸਾ ਸਾਹਿਬ। ਬੋਲੋ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ ਪੰਜਾਂ ਪਿਆਰਿਆਂ।
ਅੱਜ ਤੁਹਾਨੂੰ ਦੁਨੀਆ ਦਾ ਇੱਕ ਅਨੋਖਾ ਜਿਹੜਾ ਮੇਲਾ ਦਿਖਾਉਣ ਜਾ ਰਹੇ ਹਾਂ। ਮੇਲੇ ਦੁਨੀਆ ਦੇ ਵਿੱਚ ਬਹੁਤ ਮਨਾਏ ਜਾਂਦੇ ਨੇ, ਪਰ ਇਹ ਇੱਕ ਵਿਲੱਖਣ ਤਰ੍ਹਾਂ ਦਾ ਮੇਲਾ ਮਨਾਇਆ ਜਾਂਦਾ ਹੈ। ਤੁਹਾਨੂੰ ਇਹ ਦੱਸ ਦਈਏ, ਜ਼ਿਲ੍ਹੇ ਫਿਰੋਜ਼ਪੁਰ ਦਾ ਬਿਲਕੁਲ ਸਰਹੱਦੀ ਏਰੀਏ ਦਾ ਪਿੰਡ ਹੈ ਬਸਤੀ ਰਾਮ ਲਾਲ, ਜਿੱਥੋਂ ਮਹਿਜ ਇਸ ਤੋਂ ਕਰੀਬ 200 ਮੀਟਰ ਦੂਰੀ ਤੇ ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਹੈ ਤੇ ਸਤਲੁਜ ਦਰਿਆ ਦੇ ਕਿਨਾਰੇ ਦੇ ਉੱਪਰ ਖੜੇ ਹੋਏ ਹਾਂ, ਕਿਉਂਕਿ ਲੰਮੇ ਸਮੇਂ ਤੱਕ ਸਤਲੁਜ ਦੀ ਮਾਰ ਪਿੰਡਾਂ ਦੇ ਵਿੱਚ ਹੜ੍ਹਾਂ ਤੇ ਆਉਂਦੀ ਸੀ, ਤਾਂ ਉਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਇੱਕ ਅਰਦਾਸ ਬੇਨਤੀ ਕੀਤੀ ਗਈ ਖਵਾਜਾ ਪੀਰ ਦਰਗਾਹ ਤੇ ਕਿ ਹੜ੍ਹਾਂ ਤੋਂ ਸਾਨੂੰ ਬਚਾਇਆ ਜਾਵੇ। ਉਸ ਤੋਂ ਬਾਅਦ ਇਹ ਪਰੰਪਰਾ ਲਗਾਤਾਰ ਜਿਹੜੀ ਚੱਲਦੀ ਆ ਰਹੀ, ਕਰੀਬ ਅੱਜ ਤੋਂ 28-30 ਸਾਲ ਹੋ ਚੁੱਕੇ ਨੇ। ਤਸਵੀਰਾਂ ਵੀ ਤੁਹਾਡੇ ਨਾਲ ਇੱਕ ਵਾਰ ਦਿਖਾਉਣੇ ਆ ਸਤਲੁਜ ਦਰਿਆ ਦੀਆਂ ਕਿ ਇਹ ਸਤਲੁਜ ਦਰਿਆ ਦੀਆਂ ਤਸਵੀਰਾਂ। ਇਸ ਤੋਂ ਜਿੱਥੇ ਅਸੀਂ ਖੜੇ ਹੋਏ ਆ, ਇਸ ਸਮੇਂ ਅਸੀਂ ਮਾਲਵੇ ਦੇ ਵਿੱਚ ਖੜੇ ਹੋਏ ਆ, ਤਾਂ ਸਤਲੁਜ ਦੀ ਪਰਲੀ ਸਾਈਡ ਜਿਹੜਾ ਕਿ ਮਾਝੇ ਏਰੀਏ ਦਾ ਜਿਹੜਾ ਏਰੀਆ ਮਾਝਾ ਹੈ ਤੇ ਆਪਣਾ ਭਾਰਤ ਦੀ ਸਰਹੱਦ ਵੀ ਜਿਹੜੀ ਇੱਥੇ ਹੀ ਸਰਹੱਦ ਹੈਗੀ। ਇੱਥੋਂ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਸੰਬੰਧ ਦੇ ਵਿੱਚ ਕਰਾਂਗੇ ਕਿ ਕੀ ਮਹੱਤਤਾ ਕੀ ਹੈ ਕਿ ਇਸ ਨੂੰ ਜਿਹੜਾ ਹਰ ਸਾਲ ਜਿਹੜਾ ਹੈ ਕਿ ਮੇਲਾ ਮਨਾਇਆ ਜਾਂਦਾ ਹੈ। ਅੱਛਾ ਜੀ, ਚਾਚਾ, ਕਿਸ ਤਰ੍ਹਾਂ ਆਪਣਾ ਜਿਹੜਾ ਸ਼ੁਰੂਆਤ ਕਿਵੇਂ ਹੋਈ ਹੈ ਮੇਲਾ ਮਨਾਉਣ ਦੀ?
ਹੋਈ ਏ ਵੀ ਇੱਥੇ ਪਾਣੀ ਆ ਜਾਂਦਾ ਸੀ, 40-50 ਪਿੰਡ ਡੋਬਦਾ ਸੀ। ਅੱਜ ਵੀ ਅਜੇ ਖਤਰੇ 'ਚ ਅਸੀਂ ਬੈਠੇ ਆਂ। ਇਹਦੀ ਮਿੰਨਤ ਕਰਨ ਵਾਸਤੇ ਅਸੀਂ ਸਾਲ ਦੇ ਸਾਲ ਇੱਥੇ ਮੇਲਾ, ਵੇਖੋ ਕਿੰਨੀ ਸੰਗਤ ਏ, ਅਸੀਂ ਮੇਲਾ ਲਵਾਣੇ ਆਂ। ਦੇਗ ਬਾਹਰ ਦਲੀਆ ਇੱਥੇ ਲਿਆ ਕੇ ਤੇ ਮਿੰਨਤੀ ਕਰਨੀ ਏ ਤੇ ਮਿੰਨਤੀ ਕਰਨੇ ਆਂ, ਹੋਰ ਸਾਡੀ ਗੱਲ ਕਿਤੇ ਨਹੀਂ ਹੈਗੀ ਕੋਈ ਸੁਣੀਂਦੀ।
ਅੱਛਾ, ਅਰਦਾਸ ਬੇਨਤੀ ਜਦੋਂ ਦੀ ਕੀਤੀ ਹੈਗੀ ਕਿ ਉਸ ਤੋਂ ਬਾਅਦ ਚ ਇੱਥੇ ਜੇ ਅਰਦਾਸ ਬੇਨਤੀ ਕੀਤੀ, ਉਹ ਕਬੂਲੀ ਵੀ ਗਈ ਹੈ ਤੇ ਜਾਂ ਅਜੇ ਵੀ ਨੁਕਸਾਨ ਹੁੰਦਾ ਹੈ?
ਉਦੋਂ ਜਦੋਂ ਤੋਂ ਤਿੱਕਰ ਅਸੀਂ ਅਰਦਾਸ ਕੀਤੀ ਏ ਨਾ, ਉਦੋਂ ਬੜੀ ਮਾਲਕ ਨੇ ਕਿਰਪਾ ਕੀਤੀ, ਉਹਦੇ ਆਪਦੇ ਉਹਨਾਂ ਵਹਿਣ 'ਚ ਹੀ ਲਗਾ ਜਾਂਦਾ ਹੈ। ਉਦੋਂ ਪਿੱਛੇ ਸਾਡਾ ਨੁਕਸਾਨ ਕੋਈ ਨਹੀਂ ਹੋਇਆ। ਤੇ ਇਹ ਤਾਂ ਅਸੀਂ ਇਹਦੀ ਮਿੰਨਤੀ ਕਰਨੇ ਆਂ, ਇੰਨੀ ਸੰਗਤ ਸਾਰੇ ਪਰਿਵਾਰ ਆਣ ਕੇ ਤੇ ਇੱਥੇ ਮੇਲਾ ਲਵਾਉਂਦੇ ਨੇ। ਜਦੋਂ ਤੋਂ ਇਹ ਮੇਲਾ ਲਵਾਣੇ ਆ, ਉਦੋਂ ਤੋਂ ਲੈ ਕੇ ਆਪਦੇ ਵਹਿਣ 'ਚ ਵਗਦਾ ਹੈ, ਕੋਈ ਸਾਨੂੰ ਇਹਦੀ ਤਕਲੀਫ ਨਹੀਂ ਉਦੋਂ ਦੀ।
ਇਹ ਸਾਰੀ ਚੀਜ਼ ਬਣਾਉਣੀ ਹੈ।
ਬੜਾ ਇਹਨਾਂ ਹੀ, ਬੜਾ ਇਹਨਾਂ ਹੀ। ਬਸ ਇਹਦੇ ਵਿੱਚ ਆ ਜਾਣੀ ਸੰਗਤ ਸਾਰੀ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲੋ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਖਾਲਸਾ ਸਾਹਿਬ ਜੀ। ਸੱਚੇ ਸੋਢੀ ਪਾਤਸ਼ਾਹ ਸਾਹਿਬ ਜੀਓ, ਆਪ ਜੀ ਦਾ ਖਾਲਸਾ ਸਦਾ ਜਪੇ ਅਕਾਲ, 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 ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਅੜੇ ਸੋ ਝੜੇ, ਤੇਰੀ ਸਰਨ ਪਰੇ ਸੋ ਤਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਵਹਿਣ ਦੇ ਵਿੱਚ ਪਰੇ ਵਗਦੇ ਜਾਇਆ ਜੇ। ਨਗਰ ਖੇੜਿਆਂ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਜੀ, ਹਰ ਮੈਦਾਨ ਫਤਿਹ ਬਖਸ਼ ਕਰੋ। ਕਿਰਪਾ ਕਰੋ, ਜੋ ਸਰਬੱਤ ਸੰਗਤਾਂ ਆਈਆਂ, ਸਰਬੱਤ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ। ਪਾਤਸ਼ਾਹ ਜੀ, ਜੋ ਫਰਿਆਦ ਹੈ ਪ੍ਰਵਾਨ ਕਰਨੀ। ਤੇ ਆਪ ਕਿਰਪਾ ਕਰੋ, ਜੋ ਆਪ ਜੀ ਨੂੰ ਦਲੀਏ ਦਾ ਦੇਗਾ ਪਾਤਸ਼ਾਹ ਜੀ, ਬਾਦ ਦਰਿਆ ਪਾਤਸ਼ਾਹ ਹਾਜ਼ਰ ਕੀਤਾ ਜਾਵੇ। ਨਾਨਕ ਨਾਮ ਚੜ੍ਹਦੀ ਕਲਾ।